Shahkar ਦੇ ਚੈਨਲ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ। ਅੱਜ ਤੁਹਾਡੇ ਲਈ ਇੱਕ ਹੋਰ ਖੂਬਸੂਰਤ ਕਹਾਣੀ ਲੈ ਕੇ ਆਏ ਹਾਂ। ਦੋ ਵੱਖ-ਵੱਖ ਦਿਸ਼ਾਵਾਂ 'ਚੋਂ ਦੋ ਬੰਦੇ ਸੈਰ ਕਰਨ ਲਈ ਨਿਕਲੇ। ਸਬੱਬ ਨਾਲ ਦੋਵੇਂ ਇੱਕ ਥਾਂ ਤੇ ਮਿਲ ਗਏ ਤੇ ਜਦੋਂ ਉਹਨਾਂ ਦੋਵਾਂ ਦੀ ਮੁਲਾਕਾਤ ਹੋਈ ਤਾਂ ਪਤਾ ਲੱਗਾ ਕਿ ਦੋਵਾਂ ਦਾ ਟਿਕਾਣਾ ਇੱਕ ਹੀ ਥਾਂ ਤੇ ਜਾਣ ਦਾ ਹੈ। ਦੋਵੇਂ ਜਣੇ ਹਫ਼ਤਾ ਭਰ ਘੁੰਮਦੇ ਰਹੇ। ਜਦੋਂ ਵਿਛੜਨ ਦਾ ਟਾਈਮ ਆਇਆ ਤਾਂ ਪਹਿਲੇ ਆਦਮੀ ਨੇ ਕਿਹਾ ਕਿ ਕੀ ਤੁਸੀਂ ਮੈਨੂੰ ਜਾਣਿਆ ਮੈਂ ਕੌਣ ਹਾਂ? ਦੂਸਰੇ ਬੰਦੇ ਨੇ ਕਿਹਾ ਕਿ ਨਹੀਂ, ਮੈਨੂੰ ਨਹੀਂ ਪਤਾ। ਉਸਨੇ ਕਿਹਾ ਕਿ ਮੈਂ ਬਹੁਤ ਵੱਡਾ ਠੱਗ ਹਾਂ। ਮੈਂ ਸਾਰੇ ਹੀ ਰਸਤੇ ਦੇ ਵਿੱਚ ਹਰ ਰਾਤ ਨੂੰ ਤੁਹਾਡਾ ਬਿਸਤਰਾ, ਤੁਹਾਡੀ ਪੋਟਲੀ ਚੈੱਕ ਕਰਦਾ ਰਹਿੰਦਾ ਸੀ, ਪਰ ਉੱਥੇ ਕੁਛ ਨਾ ਮਿਲਿਆ। ਮੈਨੂੰ ਇੰਨਾ ਤੇ ਜ਼ਰੂਰ ਪਤਾ ਹੈ ਕਿ ਤੁਸੀਂ ਬਹੁਤ ਅਮੀਰ ਆਦਮੀ ਹੋ, ਤੁਹਾਡੇ ਕੋਲ ਬਹੁਤ ਕੁਝ ਹੈ, ਪਰ ਮੈਨੂੰ ਮਿਲਿਆ ਕਿਉਂ ਨਹੀਂ? ਤੁਸੀਂ ਤਾਂ ਮੇਰੇ ਤੋਂ ਵੀ ਵੱਡੇ ਠੱਗ ਨਿਕਲ ਆਏ। ਤੇ ਦੂਸਰਾ ਬੰਦਾ ਹੱਸ ਪਿਆ। ਉਸਨੇ ਕਿਹਾ ਕਿ ਮੇਰੇ ਕੋਲ ਇੱਕ ਬਹੁਤ ਕੀਮਤੀ ਹੀਰਾ ਵੀ ਹੈ ਤੇ ਸੋਨੇ ਦੇ ਕੁਝ ਸਿੱਕੇ ਵੀ ਹਨ। ਪਹਿਲਾ ਬੰਦਾ ਹੈਰਾਨ ਹੋ ਗਿਆ ਕਿ ਮੈਨੂੰ ਤੇ ਕੁਝ ਨਹੀਂ ਲੱਭਿਆ, ਮੈਂ ਸਾਰਾ ਕੁਝ ਤੁਹਾਡਾ ਫੋਲ ਮਾਰਿਆ ਹੈ, ਪਰ ਫਿਰ ਵੀ ਮੈਨੂੰ ਕੁਝ ਨਹੀਂ ਲੱਭਾ, ਤੁਸੀਂ ਕਿੱਥੇ ਲੁਕਾ ਕੇ ਰੱਖਿਆ ਸੀ? ਤਾਂ ਦੂਸਰੇ ਨੇ ਕਿਹਾ ਕਿ ਜਦੋਂ ਤੁਸੀਂ ਮੇਰੀ ਪੋਟਲੀ ਫੋਲਣੀ ਹੁੰਦੀ ਸੀ, ਮੈਨੂੰ ਪਤਾ ਹੁੰਦਾ ਸੀ, ਮੈਂ ਉਹ ਆਪਣਾ ਸੋਨਾ ਤੇ ਉਹ ਹੀਰਾ ਤੁਹਾਡੀ ਪੋਟਲੀ ਵਿੱਚ ਰੱਖ ਦਿੰਦਾ ਹਾਂ। ਤੁਸੀਂ ਮੇਰੀ ਹੀ ਪੋਟਲੀ ਫੋਲਦੇ ਰਹਿੰਦੇ ਸੋ, ਤੁਸੀਂ ਆਪਣੀ ਕਦੇ ਪੋਟਲੀ ਫੋਲੀ ਨਹੀਂ। ਉਹ ਹੈਰਾਨ ਹੋ ਗਿਆ, ਸੋਚਣ ਲੱਗਾ ਕਿ ਮੈਂ ਆਪਣੀ ਪੋਟਲੀ ਤੇ ਕਦੇ ਫੋਲੀ ਹੀ ਨਹੀਂ, ਉਹਦੇ ਵਿੱਚ ਹੀ ਸਾਰਾ ਕੁਝ ਪਿਆ ਸੀ, ਮੈਂ ਉਸ ਨੂੰ ਜਿਵੇਂ ਰੱਖਿਆ ਸੀ ਉਵੇਂ ਹੀ ਰੱਖਿਆ ਰਹਿਣ ਦਿੱਤਾ। ਦੋਸਤੋ, ਜਿਸ ਦਿਨ ਆਦਮੀ ਦੂਸਰਿਆਂ ਦੀ ਤਾਕ ਝਾਕ ਬੰਦ ਕਰ ਦੇਵੇਗਾ, ਉਸ ਦਿਨ ਉਸ ਦੀਆਂ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ। ਧੰਨਵਾਦ।